ਉਹ ਮਤਲਬ ਕਿ ਕੀ ਗੱਲਾਂ ਬਾਤਾਂ ਸੀ? ਕਿਉਂਕਿ ਉਹਦੇ ਵਿੱਚ ਕਾਫੀ ਓਹਲਾ ਪਰਦਾ ਰੱਖ ਗਏ ਸ਼ਾਇਦ ਉਹ ਐਂਕਰ ਸਾਹਿਬ ਵੀ ਤੇ ਤੁਸੀਂ।
ਓਹਲਾ ਪਰਦਾ ਨਹੀਂ, ਉਹ ਜਿਹੜੇ ਆਪਣੇ ਮੱਕੜ ਸਾਹਿਬ ਨੇ ਨਾ, ਇਹ ਮੈਂ ਇਹਨਾਂ ਨੂੰ ਸਮਝਾਇਆ ਵੀ ਸੀ ਉਦਣ ਇੰਟਰਵਿਊ ਕਰਨ ਤੋਂ ਪਹਿਲਾਂ ਵੀ ਭਾਈ ਗੱਡੀ ਆਪਦੀ ਜਿਹੜੇ ਪੈਡਲ ਤੇ ਰੱਖੇਂਗਾ, ਉਸ ਤੇ ਦੂਜੇ ਪੈਡਲ ਤੇ ਮੈਂ ਵੀ ਰੱਖਤੀ ਤਾਂ ਫਿਰ ਕੰਮ ਖਰਾਬ ਹੋ ਜਾਊਗਾ। ਪਰ ਕਈ ਬੰਦਿਆਂ ਨੂੰ ਨਾ ਆਦਤ ਹੁੰਦੀ ਹੈ। ਹੁਣ ਮੈਨੂੰ ਜਿਹੜੀ ਸਭ ਤੋਂ ਮਾੜੀ ਗੱਲ ਮੱਕੜ ਦੀ ਇਹ ਲੱਗਦੀ ਹੈ ਵੀ ਕੈਮਰੇ ਦੇ ਪਿੱਛੇ ਤੂੰ ਖੜਾ ਇਹ ਕਹੀ ਜਾਂਦਾ ਹੈ ਜੀ, ਮੈਂ ਬਾਵੇ ਕੋਲ ਖੇਡਦਾ ਹੁੰਦਾ ਸੀ, ਬਾਵੇ ਨੇ ਜੀ ਬੜਿਆਂ ਦੀ ਜ਼ਿੰਦਗੀ ਖਰਾਬ ਕੀਤੀ ਜੀ, ਮੈਨੂੰ ਵੀ ਜੀ, ਕ੍ਰਿਕਟ ਸਾਨੂੰ ਬਹੁਤ ਕੀਤਾ ਜੀ, ਬੜੀ ਪੋਲਿਟਿਕਸ ਹੋਈ ਜੀ, ਫਲਾਨਾ ਹੋਇਆ, ਢਿਮਕਾ ਹੋਇਆ। ਇੱਕ ਉਹਦਾ ਦੋਸਤ ਸੀ, ਉਹ ਖੜਾ ਕਹੀ ਜਾਂਦਾ ਸੀ, ਮੈਂ ਜੀ ਡੀਪੀ ਆਜ਼ਾਦ ਕੋਲ ਖੇਡਦਾ ਸੀ, ਆਜ਼ਾਦ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ, ਬੜੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਤੀ, ਫਲਾਨਾ ਕਰਤੀ। ਮੈਂ ਕਿਹਾ ਚਲੋ ਆਫ ਰਿਕਾਰਡ ਆਪਾਂ ਇਹ ਗੱਲ ਕਰ ਰਹੇ ਸੀ, ਤਾਂ ਵੀ ਆਪਣਾ ਆਪਣਾ ਓਪੀਨੀਅਨ ਹੈ।
ਬਿਲਕੁਲ, ਬਿਲਕੁਲ।
ਜੇ ਤੁਹਾਡੇ ਨਾਲ ਹੋਈ ਹੈ, ਤੁਸੀਂ ਕਹਿ ਦਿਓ। ਹੁਣ ਜਦ ਇੰਟਰਵਿਊ ਸ਼ੁਰੂ ਹੋਈ ਤਾਂ ਬਾਵਾ ਸਰ, ਬਾਬਾ ਸਰ। ਮੇਰਾ ਪਹਿਲਾਂ ਉੱਠ ਕੇ ਦਿਲ ਤਾਂ ਕਰੇ ਵੀ ਤੂੰ ਬੰਦਾ ਹੈ ਕਿ ਨਮੂਨਾ ਹੈ, ਮੈਂ ਤਾਂ ਤੇਰੇ ਵਰਗਾ ਬੰਦਾ ਹੀ ਨਹੀਂ ਦੇਖਿਆ ਜ਼ਿੰਦਗੀ ਦੇ ਵਿੱਚ। ਆਹ ਹੁਣੇ ਤੂੰ 2 ਮਿੰਟ ਪਹਿਲਾਂ ਬਾਵੇ ਦੀ ਪੈਂਟ ਲਾਹੀ ਜਾਂਦਾ ਸੀ। ਔਰ ਮੈਂ ਕਿਹਾ ਕੁੜੀ ਦੇ ਰੇਪ ਕੇਸ ਦੇ ਵਿੱਚ 1 ਸਾਲ ਜੇਲ੍ਹ ਕੱਟ ਕੇ ਆਇਆ, ਤੂੰ ਇਹਨੂੰ ਕਹਿਣਾ ਮੇਰਾ ਕੋਚ ਹੈ। ਕੈਮਰੇ ਦੇ ਮੂਹਰੇ ਕਹੀ ਜਾਂਦਾ ਹੈ, ਨਹੀਂ ਜੀ, ਮੈਂ ਤਾਂ ਸਰ ਕਹੂੰਗਾ ਜੀ, ਮੈਂ ਇਹਨਾਂ ਕੋਲ ਖੇਡਦਾ ਰਿਹਾ ਜੀ, ਮੈਂ ਤਾਂ ਕਰਦਾ ਰਿਹਾ ਜੀ। ਤੇ ਤੂੰ ਕੈਮਰੇ ਪਿੱਛੇ ਤੁਹਾਨੂੰ ਗਾਲਾਂ ਕੱਢੀ ਜਾਂਦਾ ਸੀ। ਆਹੀ ਗੱਲ ਮੈਂ ਤੇਰਾ ਦੋਸਤ ਦੀ ਸਾਹਮਣੇ ਖੜਾ, ਮੈਂ ਉਂਗਲ ਕਰਕੇ ਕਿਹਾ ਵੀ, ਮੈਂ ਕਿਹਾ ਇਹ ਵੀ ਐਂ ਕਹਿੰਦਾ ਸੀ। ਉਹ ਮੈਂ ਕਿਹਾ ਤੁਹਾਡੇ 'ਚ ਜੁਰਤ ਹੈ ਨਹੀਂ ਵੀ ਕੈਮਰੇ ਦੇ ਮੂਹਰੇ ਖੜ੍ਹ ਕੇ ਤੁਸੀਂ ਇਹ ਗੱਲ ਕਹੋ।
ਪਰਦੇ ਪਿੱਛੇ ਹੋਰ।
ਪਰਦੇ ਪਿੱਛੇ ਤੁਸੀਂ ਕੁਝ ਹੋਰ ਬੋਲਦੇ ਹੋ, ਕਹਿੰਦੇ ਕੁਝ ਹੋਰ। ਫਿਰ ਉਹਨੇ ਗੱਲ ਜਿਹੜੀ ਉਹ ਗੁਰਦਾਸ ਮਾਨ ਹੋਣਾਂ ਦੀ ਜਾਂ ਕਿਸੇ ਦੀ ਛੇੜ ਲਈ, ਹੋਰ ਛੇੜ ਲਈ। ਮੈਂ ਪਹਿਲਾਂ ਤਾਂ ਲੱਗਿਆ ਸੀ ਇੰਟਰਵਿਊ ਤੋਂ ਉੱਠਣ, ਬਈ ਇੱਥੇ ਆਹ ਸਾਲਾ ਕੰਮ ਨੂੰ ਬੁਲਾਇਆ ਮੈਨੂੰ ਕਿ ਆਪਣੇ ਘਰ ਬੇਗਾਨੇ ਦੇ ਬਣਾਇਆ। ਫਿਰ ਮੈਂ ਕਿਹਾ ਚੱਲ ਇਹਦੀ ਮਾੜੀ ਜਿਹੀ ਤਾੜ ਕੱਢ ਹੀ ਦਈਏ ਜੇ ਮੈਨੂੰ, ਮਤਲਬ ਮੇਰਾ ਸਵਾਦ ਨਹੀਂ ਆਇਆ ਪੂਰਾ ਜੇ, ਕਿਉਂਕਿ ਜਿਹੜਾ ਮੇਰੀ ਅੱਖ 'ਚ ਫਸ ਜੇ ਨਾ ਬੰਦਾ, ਮੈਂ ਤਾਂ ਇੰਟਰਵਿਊ ਕਰਨੀ ਜ਼ਰੂਰ ਹੈ ਇੱਕ, ਤੇ ਫਿਰ ਇਹਨੂੰ ਪੁੱਛਣਾ ਵੀ ਤੂੰ ਹੁਣ ਦੱਸ ਵੀ ਕ੍ਰਿਕਟ ਦਾ ਤੇਰੇ ਨਾਲ ਕੀ ਕੀ ਹੋਇਆ, ਤੂੰ ਬੋਲ ਜੇ ਤੂੰ ਵਾਕਈ ਮਰਦ ਦਾ ਬੱਚਾ ਹੈ। ਆ ਪਿੱਛੇ ਜੇ ਪਤਾ ਨਹੀਂ ਕਿਹਨੂੰ ਗਾਲਾਂ ਕੱਢੀ ਜਾਂਦਾ ਸੀ, ਉਹਦੀ ਫਿਰ ਜਾ ਕੇ ਇੰਟਰਵਿਊ ਕਰਦਾ ਸੀ।
ਜੀ, ਉਹ ਪਿੱਛੇ ਜੇ ਮੈਂ ਦੇਖਿਆ, ਅਨਮੋਲ ਕਵਾਤਰਾ।
ਅਨਮੋਲ ਕਵਾਤਰਾ।
ਜੀ।
ਹੈ ਜੀ, ਫਿਰ ਜਾ ਕੇ ਉਹਦੇ, ਹਾਂ ਜੀ, ਮੈਂ ਇੰਟਰਵਿਊ ਕਰਨੀ। ਮੈਨੂੰ ਇਹੋ ਜਿਹੇ ਦੁਗੱਲੇ ਬੰਦੇ ਬੜੇ ਮਾੜੇ ਲੱਗਦੇ ਔਰ ਮੈਂ ਗੱਲ ਓਪਨਲੀ ਕਹਿਣਾ, ਮੈਂ ਜਦ ਉੱਠਿਆ ਸੀ, ਮੈਂ ਪਹਿਲਾਂ ਤਾਂ ਇਹਨੂੰ ਕਹਿਣ ਲੱਗਿਆ ਸੀ ਕੁਝ, ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੇਰੀ ਮਰਜ਼ੀ ਹੈ, ਤੂੰ ਆਪਦਾ ਚਾਅ ਪੂਰਾ ਕਰ ਲਾ। ਪਰ ਤੁਸੀਂ ਆਪ ਹੀ ਐਡੇ ਹੋਣਹਾਰ ਹੈ ਨਹੀਂ ਕਿ ਜਿਹੜੇ ਬੰਦੇ ਨੇ ਕੁੜੀ ਦੇ ਰੇਪ ਕੇਸ 'ਚ, ਫਿਰ ਮੈਨੂੰ ਕਹਿੰਦਾ ਜੀ ਬਾਵੇ ਨੇ ਜੀ ਯੂਵੀ ਨੂੰ ਕੋਚ ਕੀਤਾ। ਬਈ ਤੈਂ ਸਾਲਿਆ ਮੰਗਣਾ ਕਰਾਉਣਾ ਬਾਵੇ ਦੀ ਧੀ ਨਾਲ ਜਾਂ ਬਾਵੇ ਦੀ ਕੁੜੀ ਨਾਲ, ਤੈਂ ਕਰਾਉਣਾ ਕੀ ਆ ਓਏ? ਤੂੰ ਮੈਨੂੰ ਇਹ ਦੱਸ ਵੀ ਤੂੰ ਕਾਹਦੇ ਵਾਸਤੇ ਗੱਲ ਕਹਿ ਰਿਹਾ ਕਿ ਜੀ ਯੂਵੀ ਦਾ ਕੋਚ ਰਿਹਾ ਕਿ ਨਹੀਂ ਰਿਹਾ? ਮੈਂ ਕਿਹਾ ਤੈਨੂੰ ਕਿਹਨੇ ਕਿਹਾ ਕੋਚ ਰਿਹਾ? ਮੈਂ ਕਿਹਾ ਜਿਸ ਬੰਦੇ ਨੂੰ ਆਪ ਨਹੀਂ ਸਾਲੀ ਕ੍ਰਿਕਟ ਖੇਲਣੀ ਆਉਂਦੀ ਤੇ ਉਹ ਮੈਂ ਕਿਹਾ ਦੁਨੀਆ ਦਾ ਕੋਚ ਰਹੂਗਾ? ਤੇ ਸਾਡੀ ਐਡਮਿਨਿਸਟ੍ਰੇਸ਼ਨ ਇਹੋ ਜਿਹੀ ਹੈ ਕਿ ਜਿਹੜਾ ਬੰਦਾ ਕੁੜੀ ਦੇ ਰੇਪ ਕੇਸ 'ਚ ਜੇਲ੍ਹ ਕੱਟ ਕੇ ਆਇਆ ਇੱਕ ਸਾਲ, ਉਹਨੂੰ ਚੱਕ ਕੇ ਤੁਸੀਂ ਉੱਥੇ ਕੋਚ ਲਾਇਆ ਹੋਇਆ। ਫਿਰ ਉਹ ਦੂਜੇ ਬੰਦੇ ਨੂੰ ਮੈਂ ਪੁੱਛਿਆ ਆ, ਮੈਂ ਕਿਹਾ ਤੇਰਾ ਦੋਸਤ, ਮੈਂ ਕਿਹਾ ਡੀਪੀ ਆਜ਼ਾਦ ਬਾਰੇ ਬੋਲੀ ਜਾਂਦਾ। ਉਹ ਮੇਰਾ ਵੀ ਗੁਰੂ ਰਿਹਾ, ਮੈਂ ਐਜ਼ ਏ ਗੁਰੂ ਉਹਦਾ ਆਦਰ ਸਨਮਾਨ ਕਰਦਾ, ਲੇਕਿਨ ਜਿਹੜੀਆਂ ਚੀਜ਼ਾਂ ਗਲਤ ਨੇ ਉਹ ਮੈਂ ਗਲਤ ਕਹੀਆਂ, ਜਿਹੜੀਆਂ ਹੋਈਆਂ ਉਹ ਹੈਗੀਆਂ, ਉਹ ਤੁਹਾਨੂੰ ਐਕਸੈਪਟ ਕਰੋ।
ਸਹੀ ਨੂੰ ਸਹੀ ਕਹੋ,
ਹੈਂ, ਉਹਦੇ ਮੁੰਡਿਆਂ ਨੂੰ ਐਂ ਲੱਗਿਆ ਵੀ ਸਾਡੇ ਪਿਓ ਨੂੰ ਕਹਿਤਾ। ਮੈਂ ਕਿਹਾ ਮੇਰੇ ਨਾਲ ਬਹਿ ਕੇ ਗੱਲ ਕਰ ਲਓ। ਪਰ ਉਸ ਤੋਂ ਬਾਵਜੂਦ ਵੀ ਜੋ ਵੀ ਹੈ, he is a great coach ਹੈ ਜੀ। ਤੇ ਫਿਰ ਕਪਿਲ ਦੇਵ ਦੀ ਜਦ ਗੱਲ ਚੱਲਦੀ ਹੈ, ਮੈਂ ਕਿਹਾ ਗ੍ਰੇਟ ਪਲੇਅਰ ਹੈ, ਸਾਰੇ ਗ੍ਰੇਟ ਨੇ, ਪਰ ਜਿਹੜੀ ਚੀਜ਼ ਗਲਤ ਹੈ ਤੁਸੀਂ ਉਹ ਜਾਂ ਤਾਂ ਆਪਣੇ ਮੂੰਹੋਂ ਨਾ ਕਹੋ, ਜੇ ਕਹਿਣੀ ਹੈ ਤਾਂ ਫਿਰ ਤਾਂ ਸਵੀਕਾਰ ਕਰੋ। ਵੀ ਕਿੱਥੇ ਤਾਂ ਤੂੰ ਕੈਮਰੇ ਦੇ ਪਿੱਛੇ ਬਾਵੇ ਨੂੰ ਗਾਲਾਂ ਕੱਢੀ ਜਾਂਦਾ, ਤੂੰ ਆਜ਼ਾਦ ਨੂੰ ਗਾਲਾਂ ਕੱਢੀ ਜਾਂਦਾ ਤੇਰਾ ਦੋਸਤ, ਤੇ ਫਿਰ ਜਦ ਕੈਮਰਾ ਤੁਰਦਾ, ਜਦ ਮੈਂ ਗੱਲ ਕਰਦਾ, ਤੂੰ ਮੈਨੂੰ ਕਹਿੰਦਾ ਭਾਈ ਮੈਂ ਤਾਂ ਜੀ ਖੇਡਿਆ ਜੀ ਮੈਂ। ਮਤਲਬ ਇਹ ਦੁਗੱਲੀਆਂ ਗੱਲਾਂ ਨੇ।
ਇਹ ਦੁਗੱਲੀਆਂ
ਇਹ ਪ੍ਰੈਸ ਵਾਲਿਆਂ ਨੂੰ ਮੈਂ ਤਾਂ ਹੀ ਕਿਹਾ ਜ਼ਿੰਦਗੀ ਦੇ ਵਿੱਚ, ਚੈਨਲ ਵਾਲਿਆਂ ਨੂੰ, ਕਿ ਜੁਰਤ ਰੱਖਿਆ ਕਰੋ, ਜੋ ਤੁਸੀਂ ਕਹਿਣਾ ਪਿੱਛੇ, ਜਾਂ ਤਾਂ ਪਿੱਛੇ ਚੁਗਲੀ ਨਾ ਕਰੋ, ਜੇ ਨਹੀਂ ਹੈ ਤਾਂ ਫਿਰ ਮੂੰਹ ਤੇ ਕਹੋ।
ਬਹੁਤ ਸਾਰੀਆਂ ਗੱਲਾਂ ਐਸੀਆਂ ਦਿਖਦੀਆਂ ਨੇ, ਬਹੁਤ ਸਾਰੇ ਹੋਰ ਵੀ ਜਿਹੜੇ ਹੈਗੇ ਆ ਪੱਤਰਕਾਰ ਵੀ।
ਹੁਣ ਗੁਰਦਾਸ ਮਾਨ ਦੀ ਗੱਲ ਚੱਲਦੀ ਸੀ, ਗੁਰਦਾਸ ਮਾਨ ਦੀ ਜਨਾਨੀ ਦੀ ਗੱਲ ਚੱਲਦੀ ਸੀ, ਉਹਨੇ ਜੋ ਕੀਤਾ ਘਰ ਚ ਚੜਾ, ਇਹ ਪ੍ਰੀਤੀ ਸਪਰੂ ਤੇ ਆਹ ਆਪਣੀ ਇਹ ਕੀ ਵਰਿੰਦਰ ਦੀ ਜਨਾਨੀ ਹੈ ਜੀ, ਪੰਮੀ ਵਰਿੰਦਰ, ਇਹ ਤਿੰਨ ਜਨਾਨੀਆਂ ਨੇ ਸਾਡੀਆਂ, ਹੈ ਤਾਂ ਭਾਬੀਆਂ ਲੱਗਦੀਆਂ।